ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ Ravneet Bittu ਰਾਜ ਸਭਾ ਦੇ ਮੈਂਬਰ ਬਣ ਗਏ ਨੇ, ਕਿਉਂਕਿ ਉਹਨਾਂ ਦੇ ਮੁਕਾਬਲੇ ਮੈਦਾਨ ਦੇ ਵਿੱਚ ਰਾਜਸਥਾਨ ਤੋਂ ਕੋਈ ਨਹੀਂ ਆਇਆ, ਕਿਉਂਕਿ ਜਿਹੜੇ ਰਾਜ ਸਭਾ ਦੇ ਉਮੀਦਵਾਰਾਂ ਨੇ ਆਪਣੇ ਨਾਮਜ਼ਦਗੀ ਪੱਤਰ ਭਰੇ ਸੀ Ravneet Bittu ਦੇ ਖਿਲਾਫ, ਉਹਨਾਂ ਨੇ ਆਪਣੇ ਨਾਮਜ਼ਦਗੀ ਪੱਤਰ ਜਿਹੜੇ ਨੇ ਪਰਚੇ ਵਾਪਸ ਲੈ ਲਏ ਸੀ। ਇਸ ਲਈ ਮੁਕਾਬਲਾ ਜਿਹੜਾ ਸਿੱਧਾ ਹੋ ਗਿਆ ਸੀ। ਇੱਕ ਸੀ ਮੁਕਾਬਲਾ ਰਾਜਸਥਾਨ ਤੋਂ Ravneet Bittu ਦਾ, ਦੂਸਰਾ ਮੁਕਾਬਲਾ ਸੀ ਕਿਰਨ ਚੌਧਰੀ, ਜੋ ਪਹਿਲਾਂ ਕਾਂਗਰਸ ਪਾਰਟੀ ਦੀ ਮੌਜੂਦਾ ਵਿਧਾਇਕ ਸੀ। ਅਚਨਚੇਤ ਉਹਨਾਂ ਨੇ ਅਸਤੀਫਾ ਦੇ ਦਿੱਤਾ ਕਿਰਨ ਚੌਧਰੀ ਨੇ। ਉਸ ਤੋਂ ਬਾਅਦ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਗਿਆ। ਸ਼ਾਮਲ ਹੋਣ ਤੋਂ ਬਾਅਦ ਨਾਲ ਦੇ ਨਾਲ ਹੀ ਉਹ ਰਾਜ ਸਭਾ ਦੇ ਮੈਂਬਰ ਬਣ ਗਏ। Ravneet Bittu ਬਾਰੇ ਇੱਕ ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਹੋ ਰਹੀ ਹੈ, ਜਿੱਥੇ ਇਹ ਦੱਸਿਆ ਜਾ ਰਿਹਾ ਹੈ ਕਿ ਜਦੋਂ ਰਾਜਸਥਾਨ ਤੋਂ ਪੰਜਾਬ Ravneet Bittu ਕਾਫਲੇ ਸਮੇਤ ਆ ਰਹੇ ਸੀ, ਰਸਤੇ ਵਿੱਚ ਟਰੱਕ ਦੇ ਨਾਲ ਉਹਨਾਂ ਦੀ ਗੱਡੀ ਦੀ ਟੱਕਰ ਹੁੰਦੀ ਹੈ ਅਤੇ ਮੌਕੇ ਤੇ Ravneet Bittu ਦੀ ਮੌਤ ਹੋ ਜਾਂਦੀ ਹੈ। Ravneet Bittu ਦੀ ਜਿਹੜੀ ਸੋਸ਼ਲ ਮੀਡੀਆ ਤੇ ਪੋਸਟ ਹੈ, ਉਹ ਤਸਵੀਰ ਜਿਹੜੀ ਵਾਇਰਲ ਹੋ ਰਹੀ ਹੈ, ਉਸ ਉੱਤੇ ਪ੍ਰੋ ਟੀਵੀ ਦਾ ਲੋਗੋ ਵੀ ਲੱਗਿਆ ਹੋਇਆ ਹੈ। ਦੱਸ ਦਈਏ ਕਿ ਅਜਿਹੀਆਂ ਖਬਰਾਂ ਜਿਹੜੀਆਂ ਨੇ ਉਹ ਪੰਜਾਬ ਦੇ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਜਿਹੜੇ ਲੋਕ ਸੋਸ਼ਲ ਮੀਡੀਆ ਨੂੰ ਮਿਸਯੂਜ਼ ਕਰਦੇ ਨੇ, ਉਹ ਅਪਲੋਡ ਕਰ ਦਿੰਦੇ ਨੇ। ਜਦੋਂ ਸਾਰੇ ਹੀ ਚੈਨਲਾਂ ਨੇ ਇਹਨਾਂ ਖਬਰਾਂ ਦੀ ਪੁਸ਼ਟੀ ਕੀਤੀ Ravneet Bittu ਨੂੰ ਲੈ ਕੇ ਕਿ Ravneet Bittu ਦੀ ਮੌਤ ਹੋਈ ਹੈ ਜਾਂ ਐਕਸੀਡੈਂਟ ਹੋਇਆ ਹੈ ਜਾਂ ਨਹੀਂ ਹੋਇਆ, ਲੇਕਿਨ ਜਿਹੜੀ ਫੋਟੋ ਪਾਈ ਗਈ ਹੈ ਉਹ ਜਨ ਧਨ ਯੋਜਨਾ ਨੂੰ ਲੈ ਕੇ ਹੈ, ਲੇਕਿਨ ਉਸ ਫੋਟੋ ਦੇ ਵਿੱਚ ਕਟਿੰਗ ਕਰਕੇ, ਉਸ ਤਸਵੀਰ ਦੇ ਵਿੱਚ ਕਟਿੰਗ ਕਰਕੇ ਲੋਗੋ ਜਿਹੜਾ ਹੈ ਡੈਥ ਵਾਲਾ ਅਤੇ ਪ੍ਰੋ ਪੰਜਾਬ ਵਾਲਾ ਲਗਾ ਦਿੱਤਾ ਹੈ। ਇਸ ਨੂੰ ਲੈ ਕੇ ਪੂਰੇ ਹੀ ਪੰਜਾਬ ਦੇ ਵਿੱਚ ਖਲਬਲੀ ਮਚ ਗਈ ਸੀ ਕੱਲ੍ਹ ਕਿ Ravneet Bittu ਦੀ ਅਚਾਨਕ ਮੌਤ ਕਿਵੇਂ ਹੋ ਸਕਦੀ ਹੈ, ਜਦੋਂ ਸਾਰੇ ਹੀ ਸੋਸ਼ਲ ਮੀਡੀਆ ਚੈਨਲ ਨੇ ਜਾਂ ਜਿਹੜੇ ਨਿੱਜੀ ਚੈਨਲ ਨੇ ਜਾਂ ਜਿਹੜੇ ਖੇਤਰੀ ਚੈਨਲ ਨੇ, ਜਦੋਂ ਉਹਨਾਂ ਨੇ ਇਸ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕੀਤੀ, ਕਿਉਂਕਿ ਜੇਕਰ ਅਜਿਹਾ ਹੁੰਦਾ ਤਾਂ ਜਿਹੜੇ ਨੈਸ਼ਨਲ ਚੈਨਲ ਨੇ ਜਾਂ ਇੰਟਰਨੈਸ਼ਨਲ ਚੈਨਲ ਨੇ, ਉਹਨਾਂ ਦੇ ਵਿੱਚ ਇਹ ਖਬਰ ਜਿਹੜੀ ਹੈ ਪਹਿਲ ਦੇ ਆਧਾਰ ਤੇ ਆਉਣੀ ਸੀ, ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਪੂਰੇ ਭਾਰਤ ਦੇ ਵਿੱਚ ਅਤੇ Ravneet Bittu ਦੇ ਨਾਲ ਅਜਿਹਾ ਕੋਈ ਵਾਰਦਾਤ ਜਾਂ ਮਿਸ ਹੈਪਨਿੰਗ ਹੁੰਦੀ ਹੈ ਤਾਂ ਉਸ ਨੂੰ ਪਹਿਲ ਦੇ ਆਧਾਰ ਤੇ ਸਾਰੇ ਹੀ ਚੈਨਲਾਂ ਨੇ ਦਿਖਾਉਣਾ ਸੀ, ਲੇਕਿਨ ਚੈਨਲ ਨੇ ਨਹੀਂ ਦਿਖਾਇਆ, ਕਿਉਂਕਿ ਇਹ ਜਿਹੜੀ ਤਸਵੀਰ ਹੈ Ravneet Bittu ਨੂੰ ਲੈ ਕੇ, ਜਿਸ ਉੱਤੇ ਪ੍ਰੋ ਪੰਜਾਬ ਦਾ ਲੋਗੋ ਲੱਗਿਆ ਹੋਇਆ ਹੈ, ਉਹ ਸਿਰਫ ਸੋਸ਼ਲ ਮੀਡੀਆ ਉੱਤੇ ਛਾਈ ਹੋਈ ਹੈ ਅਤੇ ਖੂਬ ਸੁਰਖੀਆਂ ਬਟੋਰ ਰਹੀ ਹੈ ਅਤੇ ਕਈ ਲੋਕ ਉਸ ਉੱਤੇ ਗਲਤ, ਕਈ ਉਸ ਤੇ ਪੋਜ਼ਿਟਿਵ ਜਿਹੜੇ ਨੇ ਕਮੈਂਟ ਵੀ ਕਰ ਰਹੇ ਨੇ। ਲੇਕਿਨ ਜਦੋਂ ਇਹ ਪੂਰੀ ਜਿਹੜੀ ਟੀਮ ਹੁੰਦੀ ਹੈ ਗੂਗਲ ਤੇ, ਜਦੋਂ ਇਸ ਖਬਰ ਨੂੰ ਖੰਗਾਲਿਆ ਗਿਆ, ਇਸ ਦੀ ਜਾਂਚ ਪੜਤਾਲ ਕੀਤੀ ਗਈ, ਜਿਸ ਦੀ ਪੜਚੋਲ ਕੀਤੀ ਗਈ, ਤੇ ਇਹ ਖਬਰਾਂ ਜਿਹੜੀ ਹੈ, ਇਹ ਖਬਰ ਹੈ ਜਿਹੜੀ Ravneet Bittu ਦੀ ਮੌਤ ਦੀ, ਉਹ ਬਿਲਕੁਲ ਗਲਤ ਪਾਈ ਗਈ। ਅਸੀਂ ਵੀ ਆਪਣੇ ਦਰਸ਼ਕਾਂ ਨੂੰ ਕਹਿੰਦੇ ਹਾਂ ਕਿ ਅਜਿਹੋ ਜਿਹੀਆਂ ਅਫਵਾਹਾਂ ਤੋਂ ਸੁਚੇਤ ਰਹਿਣਾ ਚਾਹੀਦਾ ਹੈ, ਕਿਉਂਕਿ ਅਜਿਹੇ ਜਿਹੜੇ ਜਦੋਂ ਆਪਾਂ ਕੰਮ ਕਰਦੇ ਹਾਂ ਸੋਸ਼ਲ ਮੀਡੀਆ ਤੇ ਜਾਂ ਆਪਾਂ ਮਿਸਯੂਜ਼ ਕਰਦੇ ਹਾਂ ਸੋਸ਼ਲ ਮੀਡੀਆ ਦਾ, ਤੇ ਫਿਰ ਕੀ ਹੈ, ਆਪਣੀ ਇੱਕ ਛਵੀ ਤੇ ਨਿਸ਼ਾਨੀਆਂ ਸਵਾਲ ਖੜੇ ਹੁੰਦੇ ਨੇ। ਅਸੀਂ ਵੀ Ravneet Bittu ਅਤੇ Ravneet Bittu ਦੇ ਪਰਿਵਾਰ ਦੇ ਉੱਚੀਆਂ ਕਾਮਨਾਵਾਂ ਦੀ ਗੱਲ ਕਰਦੇ ਹਾਂ, ਤਰੱਕੀਆਂ ਕਰਨ, ਕਿਉਂਕਿ ਅਸੀਂ ਕਿਸੇ ਦੇ ਜਾਨ ਅਤੇ ਮਾਲ ਦੀ ਗਲਤ ਖਬਰ ਨਹੀਂ ਪਾਉਂਦੇ। ਲੇਕਿਨ ਅਸੀਂ ਪੰਜਾਬ ਦੇ ਲੋਕਾਂ ਨੂੰ ਜਾਂ ਜਿੱਥੇ ਪੰਜਾਬੀ ਵਸਦੇ ਨੇ ਉਹਨਾਂ ਨੂੰ ਸੁਚੇਤ ਕਰਨਾ ਚਾਹੁੰਦੇ ਹਾਂ ਕਿ Ravneet Bittu ਦੇ ਨਾਲ ਅਜਿਹਾ ਕੋਈ ਹਾਦਸਾ ਨਹੀਂ ਹੋਇਆ, ਨਾ ਕੋਈ ਉਹਦਾ ਐਕਸੀਡੈਂਟ ਹੋਇਆ ਹੈ ਅਤੇ ਨਾ ਹੀ ਉਹਦੀ ਮੌਤ ਹੋਈ ਹੈ। ਜਿਹੜਾ ਲੋਗੋ ਪ੍ਰੋ ਪੰਜਾਬ ਟੀਵੀ ਦਾ ਲੱਗਾ ਹੋਇਆ ਉਸ ਤਸਵੀਰ ਤੇ, ਉਹ ਫਰਜ਼ੀਵਾੜੇ ਦੇ ਵਿੱਚ ਹੈ, ਉਹ ਫਰਜ਼ੀ ਹੈ। ਇਸ ਲਈ ਸਾਰੇ ਹੀ ਪੰਜਾਬ ਦੇ ਲੋਕਾਂ ਨੂੰ ਅਜਿਹੀਆਂ ਸੋਸ਼ਲ ਮੀਡੀਆ ਤੇ ਜਿਹੜੀਆਂ ਗਲਤ ਤਰੀਕੇ ਨਾਲ ਤਸਵੀਰਾਂ ਪਾਈਆਂ ਜਾਂਦੀਆਂ ਨੇ, ਉਹਨਾਂ ਤੋਂ ਸੁਚੇਤ ਰਹਿਣਾ ਚਾਹੀਦਾ ਹੈ। ਧੰਨਵਾਦ।